ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਬਰੈ, ਤਿਤੈ ਲੇਉ ਉਭਾਰ। ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੂਝਈ, ਹਰ ਬਿਨ ਬਖਸ਼ਣ ਹਾਰ। ਨਾਨਕ ਅਵਰ ਨਾ ਸੂਝਈ, ਹਰ ਬਿਨ ਬਖਸ਼ਣ ਹਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਵਾਹਿਗੁਰੂ। ਨਾ ਮਹਿਲਾ ਪਹਿਲਾ। ਨਾਨਕ ਆਖੈ ਰੇ ਮਣਾ, ਸੁਣੀਐ ਸਿੱਖ ਸਹੀ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ Ramkali ki var। ਆਓ ਅੱਜ ਇਸ ਦੀ ਤੇਰ੍ਹਵੀਂ ਪੌੜੀ ਅਤੇ ਉਸ ਤੋਂ ਪਹਿਲਾਂ ਜੋ ਦੂਸਰਾ ਸ਼ਲੋਕ ਹੈ ਉਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਹਿਲਾ ਪਹਿਲਾ।
ਨਾਨਕ ਆਖੈ ਰੇ ਮਣਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਨਾਨਕ ਸਤਿਗੁਰੂ ਜੀ ਆਖ ਰਹੇ ਹਨ, ਰੇ ਮਣਾ ਸੁਣੀਐ ਸਿੱਖ ਸਹੀ, ਹੇ ਮੇਰੇ ਮਨ ਸੱਚੀ ਗੱਲ ਸੁਣ। ਸੁਣੀਐ ਸਿੱਖ ਸਿੱਖਿਆ, ਸਹੀ ਸਹੀ ਸੱਚੀ ਸਿੱਖਿਆ ਦੇ ਸੁਣ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਜਦੋਂ ਤੇਰੇ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ ਤਾਂ ਰੱਬ ਨੇ ਉਹ ਵਹੀ ਕੱਢ ਲੈਣੀ ਹੈ ਜਿਸ ਦੇ ਵਿੱਚ ਤੇਰੇ ਕਰਮਾਂ ਦਾ ਹਿਸਾਬ ਕਿਤਾਬ ਲਿਖਿਆ ਹੋਇਆ ਹੈ। ਜੋ ਤੂੰ ਕਰਮ ਕੀਤੇ ਹਨ ਉਸ ਦਾ ਸਾਰਾ ਹਿਸਾਬ ਕਿਤਾਬ ਉਹ ਵਾਹਿਗੁਰੂ ਨੇ ਲਿਖਿਆ ਹੋਇਆ ਹੈ। ਤਲਬਾ ਪੌਸਣ ਆਕੀਆਂ ਬਾਕੀ ਜਿਨ੍ਹਾਂ ਰਹੀ। ਜਿਨ੍ਹਾਂ ਵੱਲ ਬਾਕੀ ਲੇਖਾ ਨਿਕਲ ਆਉਂਦਾ ਹੈ ਉਹਨਾਂ ਨੂੰ ਫਿਰ ਤਲਬਾ ਤਲਬ ਕੀਤਾ ਜਾਂਦਾ ਹੈ। ਪੌਸਣ ਆਕੀਆਂ, ਆਕੀ ਮਨਮੁਖਾਂ ਨੂੰ, ਉਹਨਾਂ ਮਨਮੁਖਾਂ ਨੂੰ ਫਿਰ ਤਲਬ ਕੀਤਾ ਜਾਂਦਾ ਹੈ, ਬੁਲਾਇਆ ਜਾਂਦਾ ਹੈ, ਜਿਨ੍ਹਾਂ ਵੱਲ ਲੇਖਾ ਨਿਕਲ ਆਉਂਦਾ ਹੈ, ਜਿਨ੍ਹਾਂ ਦਾ ਲੇਖਾ ਕਰਮਾਂ ਦਾ ਹਿਸਾਬ ਕਿਤਾਬ ਨਿਕਲ ਆਉਂਦਾ ਹੈ, ਉਹਨਾਂ ਨੂੰ ਫਿਰ ਬੁਲਾਇਆ ਜਾਂਦਾ ਹੈ। ਜਿਨ੍ਹਾਂ ਦੇ ਕਰਮ ਜੋ ਭੈੜੇ ਕਰਮ ਹਨ ਉਹ ਨਿਕਲ ਆਉਂਦੇ ਹਨ, ਉਹਨਾਂ ਨੂੰ ਫਿਰ ਤਲਬ ਕੀਤਾ ਜਾਂਦਾ ਹੈ। ਅਜ਼ਰਾਇਲ ਫਰਿਸ਼ਤਾ ਹੋਸੀ ਆਏ ਤਈ, ਅਜ਼ਰਾਇਲ ਫਰਿਸ਼ਤਾ ਮੌਤ ਦਾ ਫਰਿਸ਼ਤਾ। ਫਿਰ ਉੱਥੇ ਕਰਮਾਂ ਦੇ ਹਿਸਾਬ ਕਿਤਾਬ ਵੇਲੇ ਉਹ ਜੋ ਅਜ਼ਰਾਇਲ ਫਰਿਸ਼ਤਾ ਹੈ, ਮੌਤ ਦਾ ਫਰਿਸ਼ਤਾ ਹੈ, ਜੋ ਫਿਰ ਕਰਮਾਂ ਦੇ ਹਿਸਾਬ ਨਾਲ ਦੁੱਖ ਦਿੰਦਾ ਹੈ, ਉਹ ਫਿਰ ਆ ਕੇ ਉੱਥੇ ਖੜ੍ਹ ਜਾਂਦਾ ਹੈ। ਆਵਣ ਜਾਣ ਨਾ ਸੁਝਈ ਭੀੜੀ ਗਲੀ ਫਈ। ਫਿਰ ਜਿੰਦ ਨੂੰ ਕੋਈ ਆਉਣ ਜਾਣ ਦਾ ਰਸਤਾ ਨਹੀਂ ਸੁਝਦਾ ਕਿ ਕਿਸ ਪਾਸੇ ਮੈਂ ਹੁਣ ਜਾਵਾਂ, ਕਿਉਂਕਿ ਜਿਹੜੇ ਕਰਮ ਕੀਤੇ ਹਨ ਉਹ ਕਰਮਾਂ ਕਰਕੇ ਉਸ ਨੂੰ ਦੁੱਖਾਂ ਦੀ ਮਾਰ ਪੈਂਦੀ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ।
ਕੂੜ, ਜਿਹੜੇ ਕੂੜ ਦੇ ਵਿੱਚ ਪਏ ਹੋਏ ਹਨ, ਕੁੜਿਆਰ ਹਨ, ਨਖੁੱਟੇ ਨਾਨਕਾ। ਸਤਿਗੁਰੂ ਜੀ ਕਹਿੰਦੇ ਹਨ ਉਹ ਕੁੜਿਆਰ ਮਨੁੱਖ ਇੱਥੋਂ ਹਾਰ ਕੇ ਜਾਂਦੇ ਹਨ, ਕਿਉਂਕਿ ਉਹ ਕੂੜ ਦੇ ਵਿੱਚ ਪੈਣ ਕਰਕੇ ਉਹਨਾਂ ਦੇ ਮੰਦੇ ਕਰਮ ਉਹਨਾਂ ਦੇ ਨਾਲ ਜਾਂਦੇ ਹਨ। ਇਸ ਕਰਕੇ ਉਹ ਕੁੜਿਆਰ ਮਨੁੱਖ ਜੋ ਕੂੜ ਹਨ, ਜੋ ਕੂੜ ਦੇ ਵਪਾਰੀ ਹਨ, ਉਹ ਇਸ ਜਨਮ ਦੇ ਵਿੱਚੋਂ ਹਾਰ ਕੇ ਜਾਂਦੇ ਹਨ। ਓੜਕ ਸੱਚ ਰਹੀ, ਸੱਚ ਦੇ ਵਿੱਚ ਜੋ ਲੱਗੇ ਹੋਏ ਹਨ, ਜੋ ਸੱਚ ਦੇ ਨਾਲ ਜੁੜੇ ਹਨ, ਉਹ ਫਿਰ ਅਖੀਰ ਨੂੰ ਇੱਥੋਂ ਜਿੱਤ ਕੇ ਜਾਂਦੇ ਹਨ। ਇਸੇ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਗੁਰਮੁਖ ਤਾਂ ਲਾਹਾ ਕੱਟ ਕੇ ਜਾਂਦੇ ਹਨ, ਉਹਨਾਂ ਦਾ ਕੋਈ ਲੇਖਾ ਨਹੀਂ ਰਹਿੰਦਾ। ਪਰ ਮਨਮੁਖ ਜੋ ਹਨ, ਮਨਮੁਖ ਚੱਲੇ ਮੂਲ ਗਵਾਏ ਜੀਉ। ਜਿਹੜਾ ਉਹ ਮੂਲ ਸਵਾਸਾਂ ਦਾ ਮੂਲ ਪਰਮਾਤਮਾ ਵੱਲੋਂ ਮਿਲਿਆ ਸੀ, ਉਹਨਾਂ ਨੂੰ ਉਹ ਗਵਾ ਕੇ ਜਾਂਦੇ ਹਨ, ਕਿਸੇ ਲੇਖੇ ਨਹੀਂ ਲੱਗਦੇ। ਸੋ ਲੇਖਾ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਹੁੰਦਾ ਹੈ। ਇਸੇ ਕਰਕੇ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਬੁਰਿਆਈਆਂ, ਚੰਗੇ ਕੰਮ ਮੰਦੇ ਕੰਮ, ਵਾਚੈ ਧਰਮ, ਧਰਮ ਰਾਜ ਵਾਚਦਾ ਹੈ। ਕਿੱਥੇ ਵਾਚਦਾ ਹੈ? ਹਦੂਰ, ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕਿਸ ਨੇ ਕਿਹੜੇ ਚੰਗੇ ਕੰਮ ਕੀਤੇ ਹਨ, ਕਿਹੜੇ ਮੰਦੇ ਕੰਮ ਕੀਤੇ ਹਨ, ਇਹ ਲੇਖਾ ਵਾਚਦਾ ਹੈ ਧਰਮ ਰਾਏ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੀ ਕਰਮੀ ਦੇ ਮੁਤਾਬਕ, ਆਪਣੇ ਜੋ ਕਰਮ ਕੀਤੇ ਹਨ ਉਹਨਾਂ ਦੇ ਮੁਤਾਬਕ ਕੋਈ ਤਾਂ ਉਸ ਵਾਹਿਗੁਰੂ ਦੇ ਨੇੜੇ ਰੱਖ ਲਏ ਜਾਂਦੇ ਹਨ ਅਤੇ ਬਾਕੀਆਂ ਨੂੰ ਫਿਰ ਦੂਰ ਕਰ ਦਿੱਤਾ ਜਾਂਦਾ ਹੈ। ਇਹੋ ਜਿਹੇ ਲੇਖੇ ਦੇ ਇਹ ਹਿਸਾਬ ਕਿਤਾਬ ਹਨ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ ਕਿ ਲੇਖੇ ਦੇ ਨਾਲ ਅਸੀਂ ਨਹੀਂ ਛੁੱਟ ਸਕਦੇ।
ਕਿਉਂਕਿ ਅਸੀਂ ਤਾਂ ਖਿਨ ਖਿਨ ਭੁੱਲਣ ਹਾਰ ਹਾਂ। ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ। ਲੇਖੇ ਦੇ ਕਰਕੇ ਅਸੀਂ, ਕਿਉਂਕਿ ਅਸੀਂ ਤਾਂ ਖਿਨ ਖਿਨ ਹਰ ਵੇਲੇ ਭੁੱਲਾਂ ਹੀ ਕਰਦੇ ਹਾਂ, ਅਣਜਾਣੇ 'ਚ ਵੀ ਭੁੱਲਾਂ ਕਰ ਜਾਂਦੇ ਹਾਂ। ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਤੁਸੀਂ ਬਖਸ਼ਣ ਹਾਰ ਹੋ, ਤੁਸੀਂ ਹੀ ਬਖਸ਼ ਸਕਦੇ ਹੋ। ਅਸੀਂ ਲੇਖਿਆਂ ਦੇ ਨਾਲ ਇੱਥੋਂ ਪਾਰ ਉਤਾਰਾ ਸਾਡਾ ਨਹੀਂ ਹੋ ਸਕਦਾ। ਲੇਖੇ ਹੋਣ ਤਾਂ ਸਾਡੇ ਕੋਲ ਵਾਰੀ ਹੀ ਨਾ ਆਵੇ ਬਖਸ਼ਣ ਦੀ। ਹਰ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਏ ਹਰੀ ਜੀਓ, ਜੇ ਲੇਖਾ ਸਾਡਾ ਹੋਣ ਲੱਗ ਪਵੇ ਤਾਂ ਸਾਡੀ ਕਿਤੇ ਬਖਸ਼ਿਸ਼ ਦੀ ਵਾਰੀ ਹੀ ਨਹੀਂ ਆਏਗੀ, ਕਿਉਂਕਿ ਅਸੀਂ ਤਾਂ ਖਿਨ ਖਿਨ ਭੁੱਲਾਂ ਹੀ ਕਰਦੇ ਹਾਂ। ਇਸ ਕਰਕੇ ਤੂੰ ਬਖਸ਼ਣਹਾਰ ਹੈ, ਤੂੰ ਹੀ ਬਖਸ਼ ਸਕਦਾ ਹੈ। ਇਹੀ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਪੌੜੀ। ਹਰ ਕਾ ਸਭ ਸਰੀਰ ਹੈ, ਹਰ ਰਹਿਆ ਸਭ ਆਪੈ। ਇਹ ਸਭ ਕੁਝ ਜੋ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਇਹ ਸਾਰਾ ਉਸ ਵਾਹਿਗੁਰੂ ਦਾ ਸਰੀਰ ਹੀ ਹੈ। ਜਿਸ ਤਰ੍ਹਾਂ ਕਿ ਸਤਿਗੁਰੂ ਜੀ ਸੁਖਮਨੀ ਸਾਹਿਬ ਦੇ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਹਨ, ਸਗਲ ਸਮੱਗਰੀ ਸਗਲ ਸਮੱਗਰੀ ਜਾਂ ਕਾ ਤਨਾ। ਇਹ ਸਾਰੀ ਸਮੱਗਰੀ ਜੋ ਹੈ, ਇਹ ਸਾਰਾ ਕੁਝ ਜੋ ਜਗਤ ਦੇ ਵਿੱਚ ਦਿਸਦਾ ਹੈ, ਇਹ ਸਭ ਕੁਝ ਉਸ ਦਾ ਸਰੀਰ ਹੀ ਹੈ, ਉਸ ਦਾ ਤਨ ਹੀ ਹੈ ਉਸ ਵਾਹਿਗੁਰੂ ਦਾ। ਹਰ ਕਾ ਸਭ ਸਰੀਰ ਹੈ, ਹਰ ਰਵ ਰਿਆ ਸਭ ਆਪੈ। ਅਤੇ ਉਹ ਹਰੀ ਹੀ ਸਾਰੇ ਪਾਸੇ ਸਮਾ ਰਿਹਾ ਹੈ, ਉਸ ਦੀ ਸਾਰੇ ਪਾਸੇ ਜੋਤ ਹੈ, ਉਹੀ ਹਰ ਘਟ ਘਟ ਦੇ ਵਿੱਚ ਸਮਾ ਰਿਹਾ ਹੈ। ਹਰ ਕੀ ਕੀਮਤ ਨਾ ਪਵੈ, ਕਿਛ ਕਹਿਣ ਨਾ ਜਾਪੈ।
ਉਸ ਪਰਮਾਤਮਾ ਦੀ ਵਡਿਆਈ ਦੱਸੀ ਨਹੀਂ ਜਾ ਸਕਦੀ ਕਿ ਉਹ ਕਿਤਨਾ ਵੱਡਾ ਹੈ, ਇਹ ਕਿਹਾ ਹੀ ਨਹੀਂ ਜਾ ਸਕਦਾ। ਗੁਰ ਪ੍ਰਸਾਦੀ ਸਾਲਾਹੀਐ ਹਰ ਭਗਤੀ ਰਾਪੈ। ਗੁਰੂ ਦੀ ਕਿਰਪਾ ਦੁਆਰਾ, ਗੁਰ ਪ੍ਰਸਾਦੀ ਸਾਲਾਹੀਐ, ਗੁਰੂ ਦੀ ਕਿਰਪਾ ਹੋਵੇ ਤਾਂ ਉਸ ਵਾਹਿਗੁਰੂ ਨੂੰ ਸਲਾਹਿਆ ਜਾ ਸਕਦਾ ਹੈ, ਉਸ ਵਾਹਿਗੁਰੂ ਦੇ ਗੁਣ ਜਾਏ ਗਾਏ ਜਾ ਸਕਦੇ ਹਨ ਗੁਰੂ ਦੀ ਕਿਰਪਾ ਦੁਆਰਾ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੀ ਕੋਈ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਦੀ ਬਖਸ਼ਿਸ਼ ਕਾਰਨ ਗੁਣ ਗਾਉਂਦਾ ਹੈ ਸ਼ਬਦ ਦੇ ਨਾਲ ਜੁੜ ਕੇ, ਬਾਣੀ ਦੇ ਨਾਲ ਜੁੜ ਕੇ, ਕਿਉਂਕਿ ਬਾਣੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਾਲ ਭਰੀ ਹੋਈ ਹੈ। ਜੋ ਵੀ ਅਸੀਂ ਸ਼ਬਦ ਪੜ੍ਹਦੇ ਹਾਂ, ਸ਼ਬਦ ਬੋਲਦੇ ਹਾਂ, ਉਹ ਸਾਰੇ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਾਲ ਭਰੇ ਹੋਏ ਹਨ। ਸੋ ਉਸ ਦੀਆਂ ਸਿਫਤ ਸਲਾਹ ਜੋ ਹੈ ਉਹ ਗੁਰੂ ਦੀ ਕਿਰਪਾ ਦੁਆਰਾ ਹੀ ਕੀਤੀ ਜਾ ਸਕਦੀ ਹੈ। ਗੁਰ ਪ੍ਰਸਾਦੀ ਸਾਲਾਹੀਐ ਹਰ ਭਗਤੀ ਰਾਪੈ। ਜਿਹੜਾ ਗੁਰੂ ਦੀ ਕਿਰਪਾ ਦੁਆਰਾ ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗ ਪੈਂਦਾ ਹੈ, ਉਸ ਵਾਹਿਗੁਰੂ ਦੇ ਗੁਣ ਸ਼ਬਦਾਂ ਰਾਹੀਂ ਗੁਣ ਗਾਉਣ ਲੱਗ ਪੈਂਦਾ ਹੈ, ਹਰ ਭਗਤੀ ਰਾਪੈ, ਉਹ ਫਿਰ ਪਰਮਾਤਮਾ ਦੀ ਭਗਤੀ ਦੇ ਵਿੱਚ ਰੰਗਿਆ ਜਾਂਦਾ ਹੈ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ। ਇਸ ਸਤਿਗੁਰੂ ਜੀ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ ਉਹ ਮਨੁੱਖ ਜੋ ਸਿਫਤ ਸਲਾਹਾਂ ਕਰਦਾ ਹੈ, ਉਹ ਵਾਹਿਗੁਰੂ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਸਭ ਮਨ ਤਨ ਹਰਿਆ ਹੋਇਆ, ਅਹੰਕਾਰ ਗਵਾਪੈ। ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ ਇਹ ਮਨ ਅਤੇ ਤਨ ਜੋ ਹੈ ਹਰਿਆ ਹੋ ਜਾਂਦਾ ਹੈ। ਜੋ ਕਈ ਜਨਮਾਂ ਤੋਂ ਸੁੱਕਾ ਸੀ, ਉਸ ਵਾਹਿਗੁਰੂ ਦੇ ਗੁਣ ਗਾ ਕੇ ਇਹ ਮਨ ਅਤੇ ਤਨ ਜੋ ਹੈ ਹਰਿਆ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਕੋਈ ਬੂਟਾ ਜੋ ਹੈ ਉਸ ਨੂੰ ਪਾਣੀ ਨਾ ਮਿਲੇ ਤਾਂ ਉਹ ਸੁੱਕ ਜਾਂਦਾ ਹੈ, ਜਦੋਂ ਪਾਣੀ ਮਿਲਦਾ ਉਹ ਫਿਰ ਹਰਿਆ ਭਰਿਆ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਸ ਨੂੰ ਸਿਫਤ ਸਲਾਹ ਦੀ ਬਖਸ਼ਿਸ਼ ਗੁਰੂ ਦੁਆਰਾ ਹੁੰਦੀ ਹੈ, ਉਸ ਦਾ ਮਨ ਅਤੇ ਤਨ ਵੀ ਹਰਿਆ ਹੋ ਜਾਂਦਾ ਹੈ। ਸਭ ਮਨ ਤਨ ਹਰਿਆ ਹੋਇਆ, ਅਹੰਕਾਰ ਗਵਾਪੈ।
ਅਤੇ ਉਸ ਦਾ ਅੰਦਰੋਂ ਹੰਕਾਰ ਵੀ ਖਤਮ ਹੋ ਜਾਂਦਾ ਹੈ। ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਜੋ ਸਾਰੀ ਸ੍ਰਿਸ਼ਟੀ ਰਚੀ ਹੋਈ ਹੈ, ਸਭ ਕੁਛ ਇਹ ਉਸ ਪਰਮਾਤਮਾ ਦਾ ਖੇਲ ਹੈ। ਗੁਰਮੁਖ ਕਿਸੇ ਬੁਝਾਈ, ਪਰ ਇਸ ਖੇਲ ਬਾਰੇ ਕਿਸੇ ਗੁਰਮੁਖ ਨੂੰ ਹੀ ਸਮਝ ਆਉਂਦੀ ਹੈ। ਕੋਈ ਗੁਰਮੁਖ ਹੀ ਬੁੱਝਦਾ ਹੈ, ਗੁਰਮੁਖ ਨੂੰ ਹੀ ਇਹ ਪਤਾ ਲੱਗਦਾ ਹੈ ਕਿ ਇਹ ਸਭ ਕੁਝ ਉਸ ਵਾਹਿਗੁਰੂ ਦਾ ਖੇਲ ਹੈ। ਉਹ ਵਾਹਿਗੁਰੂ ਆਪਣਾ ਖੇਲ ਖੇਲਦਾ ਹੈ, ਜਦੋਂ ਉਹਦਾ ਜੀ ਕਰਦਾ ਹੈ ਇਸ ਖੇਲ ਨੂੰ ਸਮੇਟ ਲੈਂਦਾ ਹੈ। ਉਸ ਵਾਹਿਗੁਰੂ ਦੇ ਸਭ ਕੁਛ ਹੱਥ ਹੈ। ਤੋ ਉਸ ਵਾਹਿਗੁਰੂ ਦੇ ਨਾਲ ਜੁੜੀਏ, ਗੁਰੂ ਦੀ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ, ਤਾਂ ਜੋ ਅਸੀਂ ਵੀ ਉਸ ਵਾਹਿਗੁਰੂ ਦੀ ਭਗਤੀ ਦੇ ਰੰਗ ਵਿੱਚ ਰੰਗੇ ਜਾ ਸਕੀਏ ਤੇ ਸਾਡਾ ਵੀ ਮਨ ਤਨ ਜੋ ਹੈ ਹਰਿਆ ਹੋ ਸਕੇ, ਅਤੇ ਜੋ ਅਹੰਕਾਰ ਹੈ ਜੋ ਉਸ ਵਾਹਿਗੁਰੂ ਦੇ ਨਾਲ ਜੁੜਨ ਨਹੀਂ ਦਿੰਦਾ, ਕਿਉਂਕਿ ਅਹੰਕਾਰ ਅੰਦਰ ਹੋਵੇ ਤਾਂ ਨਾਮ ਅੰਦਰ ਨਹੀਂ ਆ ਸਕਦਾ। ਇੱਕ ਹੀ ਚੀਜ਼ ਅੰਦਰ ਸਮਾ ਸਕਦੀ ਹੈ, ਜਾਂ ਹੰਕਾਰ ਸਮਾਏਗਾ ਤੇ ਜਾਂ ਨਾਮ ਜਾ ਸਮਾਏਗਾ। ਇਹ ਹੰਕਾਰ ਜੋ ਹੈ, ਅੰਦਰਲੀ ਹਉਮੈ ਜੋ ਹੈ, ਉਹ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ ਹੀ ਇਹ ਪ੍ਰਾਪਤ ਹੋ ਸਕਦੀ ਹੈ। ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਗੁਰੂ ਦੀ ਬਖਸ਼ੀ ਹੋਈ ਇਹ ਅੰਮ੍ਰਿਤਮਈ ਬਾਣੀ ਜੋ ਕਿ ਧੁਰ ਕੀ ਬਾਣੀ ਹੈ, ਉਸ ਬਾਣੀ ਦੇ ਨਾਲ ਜੁੜ ਕੇ ਆਪਣਾ ਇਹ ਜੋ ਜਨਮ ਮਿਲਿਆ ਹੈ, ਇਸ ਜਨਮ ਨੂੰ ਅਸੀਂ ਸਵਾਰ ਸਕਦੇ ਹਾਂ। ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਇਹ ਸੱਚੇ ਪਾਤਸ਼ਾਹ ਤੂੰ ਅਚਰਜ ਹੈ, ਧੰਨ ਹੈ ਤੂੰ, ਤੇਰੀ ਵਡਿਆਈ ਵੀ ਸੱਚੀ ਹੈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।